ਇਹ ਉਦੋਂ 65,000 ਦਾ ਲਿਆ ਸੀ।
65,000 ਦੇ ਵਿੱਚ ਲਿਆ ਸੀਗਾ। ਹਾਂਜੀ, ਅੱਜ ਦੀ ਜਿਹੜੀ ਆਪਾਂ ਵੀਡੀਓ ਕਰਨ ਲੱਗੇ ਆ, ਅੱਜ ਆਪਾਂ ਵੀਡੀਓ ਕਰਨ ਲੱਗੇ ਆਂਗੇ 3511 ਟਰੈਕਟਰ ਦੀ, ਤੇ ਹੈਗਾ ਇਹ 1984 ਮਾਡਲ। ਤੇ ਬਾਬਾ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ ਕੀ ਨਾਮ ਆਪਣਾ ਜੀ?
ਗੁਰਸ਼ਵਿੰਦਰ ਸਿੰਘ ਹੈ ਜੀ।
ਠੀਕ ਆ ਬਾਬਾ ਜੀ। ਤੇ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਟਰੈਕਟਰ ਲਏ ਨੂੰ ਇਹ?
ਇਹਨੂੰ ਸਾਡੇ ਨੂੰ ਹੋ ਗਏ ਜੀ 1984 ਮਾਡਲ ਆ ਤੇ 36 37 ਸਾਲ ਹੋ ਗਏ ਲਏ ਨੂੰ।
ਠੀਕ ਹੈ ਜੀ। ਕਿਸੇ ਤੋਂ ਲਿਆ ਸੀ ਇਹ?
ਹਾਂ, ਕਿਸੇ ਤੋਂ, ਝਮੇਲ ਵਾਲੀ ਦੇ ਕਿਸਾਨ ਤੋਂ ਲਿਆ ਸੀ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਕੁਆਲਿਟੀ ਕਿਵੇਂ ਆ ਟਰੈਕਟਰ ਦੀ? ਓਰੀਜਨਲ ਪਿਆ ਜਿੰਨਾ ਵੀ ਜੋ ਦੀਂਦਾ ਹੁਣ?
ਹਾਂ ਹਾਂ, ਸਾਰਾ ਰੀਜਨਲ ਹੀ ਹੈ।
ਸਾਰਾ ਓਰੀਜਨਲ ਆ ਜਮਾਂ A to Z, colour ਕੁਲਰ ਸਾਰਾ ਕੁਛ।
ਹਾਂ, ਹਾਂ ਜੀ, ਹਾਂ, ਸਾਰਾ ਨਾਲ ਦਾ ਹੀ ਹੈ।
ਤੇ ਕਿਵੇਂ ਲੱਗਿਆ ਤੁਹਾਨੂੰ ਟਰੈਕਟਰ ਇਹ, ਜਿਵੇਂ ਇੰਨੇ ਸਾਲ ਹੋ ਗਏ ਤੁਹਾਨੂੰ?
ਹਾਂ, ਤਾਂ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ ਟਰੈਕਟਰ?
ਬਹੁਤ ਵਧੀਆ, ਕਮਾਈ ਬਹੁਤ ਕੀਤੀ ਇਹਦੇ ਨਾਲ।
ਠੀਕ ਹੈ ਜੀ। ਤੇ ਕਿਵੇਂ ਜਿਹੜਾ ਤੁਸੀਂ ਖੇਤੀ ਕਰਦੇ ਸੀਗੇ, ਕੀ ਕੀ ਕੀਤਾ ਫਿਰ ਇਹਦੇ ਨਾਲ?
ਇਹਦੇ ਨਾਲ ਅਸੀਂ ਖੇਤੀ ਵੀ ਕਰਦੇ, ਨਾਲ ਥ੍ਰੈਸ਼ਰ ਚਲਾਇਆ, ਹੜੰਬਾ ਚਲਾਇਆ।
ਅੱਛਾ, ਠੀਕ ਹੈ, ਹੜੰਬੇ ਤੇ ਵੀ ਚਲਾਇਆ ਹੋਇਆ ਜੀ।
ਹਾਂ, ਹੜੰਬੇ ਤੇ ਵੀ ਚਲਾਇਆ ਸੀ।
ਤੇ ਕੁਆਲਿਟੀ ਅੱਜ ਵੀ ਬਹੁਤ ਵਧੀਆ ਪਈ ਹੈ ਬਾਬਾ ਜੀ, ਬਹੁਤ ਸੋਹਣੀ ਕੁਆਲਿਟੀ ਪਈ ਆ। ਜੇ ਆਪਾਂ ਕਹੀਏ ਰੰਗ ਪੱਖੋਂ ਵੀ ਬਹੁਤ ਸੋਹਣਾ ਪਿਆ, ਬਾਕੀ ਸੰਭਾਈ ਵੀ ਹੁੰਦੀ ਹੈ ਹਨਾ ਜੀ।
ਹਾਂ, ਭਾਈ ਅਸੀਂ ਕਿਸੇ ਨੂੰ ਨਹੀਂ ਦਿੱਤਾ, ਆਪ ਚਲਾਉਂਦੇ ਰਹੇ ਹਾਂ।
ਠੀਕ ਹੈ ਜੀ, ਟਰੈਕਟਰ ਆਪ ਚਲਾਇਆ ਇਹ।
ਆਏ ਨਹੀਂ ਵੀ ਕੋਈ ਹੋਰ ਪਾਸੋਂ ਚਲਾਊਗਾ ਨਾ, ਅਸੀਂ ਆਪਦੇ ਘਰ ਦੇ ਪਰਿਵਾਰ ਹੀ ਚਲਾਉਂਦੇ ਹਾਂ।
ਠੀਕ ਹੈ ਜੀ, ਤਾਂ ਹੀ ਕੁਆਲਿਟੀ ਚੰਗੀ ਪਈ ਆ। ਕਿਤੋਂ ਇਹ ਵੀ ਨਹੀਂ ਗਾ ਲੀਕੇਜ ਲੂਕੇਜ ਵੀ ਇਦਾਂ ਦਾ ਕੋਈ ਪ੍ਰੋਜੈਕਟ ਹੈ ਨਹੀਂ ਹੈ ਨਾ ਜੀ, ਜਮਾਂ ਸਾਫ ਸੁਥਰਾ ਟਰੈਕਟਰ ਪਿਆ ਬਿਲਕੁਲ।
ਹਾਂ, ਪਰ ਹੁਣ ਜਦੋਂ ਬੱਚੇ ਚਲਾਉਂਦੇ ਇਹ ਧੱਕਾ ਕਰਦੇ ਆ ਉਹਨਾਂ ਨੂੰ।
ਹਾਂ, ਇਹ ਤਾਂ ਹੈਗਾ, ਸਹੀ ਗੱਲ ਆ ਜੀ, ਕਿਉਂਕਿ ਹੁਣ ਵਾਲੇ ਮੁੰਡਿਆਂ ਨੂੰ ਐਂ ਹੁੰਦਾ ਨਾ ਵੀ ਜ਼ੋਰ ਮਰਾਉਣਾ ਆਪਾਂ ਪੂਰਾ।
ਹਾਂ,
ਤੇ ਕੀ ਕੀ ਤਬਦੀਲੀਆਂ ਕੀਤੀਆਂ ਇਹਦੇ 'ਚ ਜਿਵੇਂ ਪਹਿਲਾਂ ਨਾਲੋਂ?
ਕੁਛ ਨਹੀਂ ਕੀਤਾ, ਜਦੋਂ ਇੰਜਨ ਦਾ ਬੋਰ ਪਾਇਆ ਸੀ, ਫਿਰ ਇਹਦੇ 'ਚ 911 ਵਾਲੇ ਪੈਸ਼ਨ ਸਲੀਪ ਪਾਏ ਹੋਏ ਆ।
ਅੱਛਾ, ਠੀਕ ਹੈ, ਇਕੱਲੇ ਉਹ ਪਾਏ ਵੇ ਆ, ਬਾਕੀ ਸਾਰਾ ਉਵੇਂ ਹੀ ਪਿਆ।
ਹਾਂ, ਉਵੇਂ ਨਾਲ ਦਾ ਹੀ।
ਠੀਕ ਹੈ ਜੀ। ਤੇ ਉਦੋਂ ਕੀ ਕੀ ਫੰਕਸ਼ਨ ਆਉਂਦੇ ਸੀਗੇ, ਜਿਵੇਂ ਹੁਣ ਮੰਨ ਲਓ ਗੇਅਰਾਂ ਗੂਰਾਂ 'ਚ ਪੀਟੀਓ ਵਗੈਰਾ ਸਾਰਾ ਕੁਝ ਉਵੇਂ ਹੀ ਆਉਂਦਾ ਸੀ?
ਹਾਂ, ਗੇਅਰਾਂ 'ਚ ਹੀ ਆ, ਪੀਟੀਓ 'ਚ।
ਠੀਕ ਹੈ ਜੀ, ਬਹੁਤ ਸੋਹਣੀ ਕੁਆਲਿਟੀ ਪਈ ਆ। ਤੇ ਚੇਂਜ ਆਹ ਮੜਗਾੜ ਮੜਗੂੜ ਇਹ ਉਹੀ ਆ ਕਿ ਚੇਂਜ ਕਰਵਾਏ ਆ?
ਨਹੀਂ, ਮਗਰਾੜ ਕੇਰਾਂ ਚੇਂਜ ਕਰਾਏ ਆ,
ਅੱਛਾ, ਠੀਕ ਹੈ ਜੀ। ਤੇ ਬਾਕੀ ਸਾਰਾ ਸਿਸਟਮ ਉਵੇਂ ਹੀ ਪਿਆ ਨਾ ਜੀ।
ਬਾਕੀ ਸਾਰਾ ਨਾਲ ਦਾ ਹੀ।
ਤੇ ਜੋੜੀਆਂ ਤਾਂ ਬਹੁਤ ਘਸਾ ਦੀਆਂ ਹੋਣੀਆਂ ਟਾਇਰਾਂ ਦੀਆਂ ਜੀ।
ਇਹ ਜੋੜੀਆਂ ਮੈਂ ਚੌਥੀ ਹੋਊਗੀ, ਚੌਥੀ ਜਾਂ ਪੰਜਵੀਂ।
ਠੀਕ ਹੈ ਜੀ, ਚੌਥੀ ਪੰਜਵੀਂ ਜੋੜੀ ਹੋਊਗੀ ਇਹ।
ਹੂੰ।
ਤੇ ਕੁਆਲਿਟੀ ਦਾ ਮੂੰਹੋਂ ਬੋਲਦੀ ਆ ਹਨਾ ਜੀ, ਟਰੈਕਟਰ ਦੀ ਵੀ ਰੱਖਿਆ ਵਿਆ ਤੇ ਕਿਤੇ ਐਂ ਪਿਆ ਪੂਰਾ ਵਧੀਆ। ਤੇ ਕਦੇ ਆਉਂਦਾ ਮਨ 'ਚ ਵੀ ਇਹਨੂੰ ਤਿਆਰ ਤਿਉਰ ਕਰਾਵਾਂਗੇ ਚੰਗੀ ਤਰ੍ਹਾਂ ਕਿ ਐਂ ਹੀ ਰੱਖਣਾ?
ਨਹੀਂ ਨਹੀਂ, ਬੱਚੇ ਤਾਂ ਕਹਿੰਦੇ ਤਿਆਰ ਕਰਾਵਾਂਗੇ, ਦੂਜੀ ਛਤਰੀ ਛਤਰੀ ਲਵਾ ਕੇ ਰੱਖਾਂਗੇ।
ਠੀਕ ਹੈ ਜੀ। ਹੋਰ ਵੀ ਟਰੈਕਟਰ ਨਾਲ ਰੱਖਿਆ ਕੋਈ?
ਹੋਰ ਆ ਮੈਸੀ ਸਮਰਾਟ 9500।
ਠੀਕ ਹੈ ਜੀ, 9500 ਰੱਖਿਆ ਇਹਦੇ ਨਾਲ। ਤੇ ਉਹਨਾਂ ਸਮਿਆਂ 'ਚ ਕਿੰਨੀ ਕੁ ਚੜ੍ਹਾਈ ਹੁੰਦੀ ਟਰੈਕਟਰ ਦੀ?
ਨਹੀਂ ਨਹੀਂ, ਵਧੀਆ ਸੀਗੀ।
ਫੁੱਲ ਸੀ?
ਹੋਰ।
ਕਿੰਨੇ 'ਚ ਲਿਆ ਸੀਗਾ ਇਹ?
ਇਹ ਉਦੋਂ 65,000 ਦਾ ਲਿਆ ਸੀ।
65,000 ਦੇ ਵਿੱਚ ਲਿਆ ਸੀਗਾ। ਤੇ ਅੱਜ ਵੀ ਮਹਿੰਗਾ ਉਦੋਂ ਤਾਂ ਇਹ, ਜਿੰਨੇ ਦਾ ਲਿਆ ਸੀ ਉਦੋਂ ਅੱਜ ਵੀ ਮਹਿੰਗਾ ਇਹ।
ਤੇ ਹੋਰ ਉਹ ਤਾਂ ਫਿਰ ਮਹਿੰਗਾਈ ਤਾਂ ਹੋਣੀ ਆ, ਹਰੇਕ ਚੀਜ਼ ਮਹਿੰਗੀ ਆ।
ਹਾਂ, ਮਹਿੰਗਾਈ ਹੋਈ ਪਈ ਆ ਜੀ। ਤੇ ਕੁਆਲਿਟੀ ਬਹੁਤ ਸੋਹਣੀ ਆ ਟਰੈਕਟਰ ਦੀ, ਵਾਕਈ ਚੀਜ਼ ਆ, ਸਾਂਭ ਸੰਭਾਈ ਰੱਖੀ ਆ ਜਿਹੜੀ ਤੁਸੀਂ। ਤੇ ਬਾਬਾ ਜੀ ਕਹਿੰਦੇ ਵੀ ਵੇਚਣਾ ਨਹੀਂ ਇਹ, ਹਨਾ ਬਾਬਾ ਜੀ? ਕਰਮਾਂ ਵਾਲਾ ਟਰੈਕਟਰ ਆ,
ਨਹੀਂ ਨਹੀਂ, ਵੇਚਣਾ ਨਹੀਂ, ਰੱਖਣਾ ਹੀ ਆ।
ਰੱਖਣਾ ਹੀ ਆ ਕਰਮਾਂ ਵਾਲਾ ਟਰੈਕਟਰ। ਇਦਾਂ ਦੇ ਟਰੈਕਟਰ ਬਹੁਤ ਘੱਟ ਹੁੰਦੇ ਆ, ਤੁਹਾਨੂੰ ਆਹ ਦਿਖਾ ਦਿੰਨਾ ਮੈਂ ਤੁਹਾਨੂੰ।
ਬਾਕੀ ਸਾਨੂੰ ਕੰਮ ਬਹੁਤ ਦਿੰਦਾ ਹਲੇ।
ਹਾਂਜੀ, ਆਹ ਦੇਖ ਲਓ ਤੁਸੀਂ ਮਾਡਲ 1984 ਮਾਡਲ ਆ। ਤੇ ਉਦੋਂ HMT ਦੀ ਫੁੱਲ ਚੜ੍ਹਾਈ ਹੁੰਦੀ ਸੀਗੀ ਉਹਨਾਂ ਸਮਿਆਂ ਦੇ ਵਿੱਚ, ਜਿਹੜੇ ਸਮੇਂ 'ਚ ਇਹ ਟਰੈਕਟਰ ਆਇਆ ਗਾ।
ਹੂੰ ਹੂੰ।
ਤੇ ਜੇ ਕਿਸੇ ਭਰਾ ਕੋਲੇ, ਹੋਰ ਕਿਸੇ ਕੋਲੇ ਵਧੀਆ ਟਰੈਕਟਰ ਹੈਗਾ ਪੁਰਾਣਾ ਖੜਾ, ਤੇ ਵੀਡੀਓ ਦੇ ਵਿੱਚ ਆਪਣਾ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਆਪਾਂ ਘੈਂਟ ਘੈਂਟ ਟਰੈਕਟਰਾਂ ਦੀਆਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਂਗੇ। ਬਾਬਾ ਜੀ, ਸਮਾਂ ਦੇਣ ਲਈ ਧੰਨਵਾਦ ਜੀ ਬਹੁਤ ਬਹੁਤ ਹੀ।
ਧੰਨਵਾਦ ਜੀ ਤੁਹਾਡਾ ਵੀ ਪਹੁੰਚਣ 'ਤੇ।